ਲਓ ਵੀ ਮੇਰੇ ਪਿੰਡਾਂ ਵਾਲੇ ਦੋਸਤੋ, ਤੁਹਾਡਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਤੇ ਜਿਹੜੇ ਪਿੰਡਾਂ ਵਾਲੇ ਬਾਈਆਂ ਨੂੰ ਗ੍ਰੀਨ ਟੀ ਨਹੀਂ ਬਣਾਉਣੀ ਆਉਂਦੀ, ਅੱਜ ਮੈਂ ਤੁਹਾਨੂੰ ਸਿਖਾਊਂਗਾ ਗ੍ਰੀਨ ਟੀ ਬਣਾਉਣੀ। ਤੇ ਇਹ ਆਪਾਂ ਲਿਪਟਨ ਦੀ ਗ੍ਰੀਨ ਟੀ ਲਈ ਹੈ, ਹਨੀ ਲੈਮਨ, ਤੇ ਸਿਰਫ 2 ਮਿੰਟਾਂ ਦੇ ਵਿੱਚ ਹੀ ਆਪਾਂ ਬਣਾ ਕੇ ਪੀ ਸਕਦੇ ਹਾਂ। ਇਹਦੇ ਬਹੁਤ ਹੀ ਬੈਨੀਫਿਟ ਹੈ। ਜਿਨ੍ਹਾਂ ਵੀਰਾਂ ਨੇ weight ਘਟਾਉਣਾ, ਉਹ ਆਪਣਾ weight ਘਟਾ ਸਕਦੇ ਆ ਤੇ ਬਹੁਤ ਹੀ ਹੈਲਦੀ ਹੈ। ਸਭ ਤੋਂ ਪਹਿਲਾਂ ਆਪਾਂ ਸਟੋਵ ਦੇ ਉੱਤੇ ਰੱਖ ਲੈਣਾ ਪਾਣੀ ਉਬਲਦਾ। 2 ਮਿੰਟ ਜਦੋਂ ਪਾਣੀ ਉਬਲ ਜੇ ਤਾਂ ਸਿਲੰਡਰ ਨੂੰ ਕਰ ਦਿਓ ਬੰਦ। ਪਾਣੀ ਨੂੰ ਪਾ ਲਓ ਤੁਸੀਂ ਆਪਣੇ ਕੱਪ ਦੇ ਵਿੱਚ, ਉਬਲੇ ਪਾਣੀ ਨੂੰ। ਇਸ ਤਰ੍ਹਾਂ ਕਰ ਡੱਬਾ ਖੋਲ੍ਹ ਕੇ ਡੱਬੇ ਦੇ ਵਿੱਚੋਂ ਇੱਦਾਂ ਦੀ ਪੁੜੀ ਨਿਕਲੂਗੀ ਤੇ ਪੁੜੀ ਨੂੰ ਖੋਲ੍ਹ ਲਓ ਚੰਗੀ ਤਰ੍ਹਾਂ ਨਾਲ। ਡੱਬੇ 'ਚੋਂ ਇੱਦਾਂ ਦੀ ਪੁੜੀ ਕੱਢ ਲੈਣੀ ਹੈ। ਇਹਨੂੰ ਉੱਪਰ ਤੁਸੀਂ ਦੇਖ ਸਕਦੇ ਹੋ ਮੈਂ ਖੋਲ੍ਹ ਲਿਆ, ਖੋਲ੍ਹ ਕੇ ਦਿਖਾਉਣਾ। ਇਹਦੇ 'ਚ ਇੱਕ ਪਾਊਚ ਨਿਕਲੂਗਾ, ਉਹ ਪਾਊਚ ਨੂੰ ਤੁਸੀਂ ਕੱਪ ਦੇ ਵਿੱਚ ਪਾ ਦੇਣਾ। ਇੱਦਾਂ ਦਾ ਪਾਊਚ ਨਿਕਲੂਗਾ ਜੀ ਡੱਬੇ ਦੇ ਵਿੱਚੋਂ ਲਿਪਟਨ। ਤੇ ਟੀ ਬੈਗ ਹੈ, ਟੀ ਬੈਗ ਨੂੰ ਆਪਾਂ ਕੱਪ ਦੇ ਵਿੱਚ ਰੱਖ ਦੇਣਾ। ਇੱਦਾਂ ਇੱਦਾਂ ਹਿਲਾ ਲੈਣਾ। ਗ੍ਰੀਨ ਟੀ ਹੋ ਗਈ ਆਪਣੀ ਰੈਡੀ। ਤੇ ਇੱਦਾਂ ਬੈਗ ਨੂੰ ਤੁਸੀਂ ਹਿਲਾ ਲੈਣਾ। ਜਿਹੜਿਆਂ ਨੂੰ ਮੇਰੀ ਗ੍ਰੀਨ ਟੀ ਵਧੀਆ ਲੱਗੀ ਤੇ ਅੱਜ ਪਹਿਲੀ ਵਾਰ ਪਿੰਡ ਵਾਲੇ ਬਾਈਆਂ ਨੇ ਬਣਾਉਣੀ ਸਿੱਖ ਲਈ। ਨਾਂ ਬਹੁਤ ਵੱਡਾ ਇਹਦਾ, ਪਰ ਇਹ 2 ਮਿੰਟਾਂ 'ਚ ਹੀ ਬਣ ਜਾਂਦੀ ਹੈ ਘਰੇ। ਮੈਂ ਤੁਹਾਨੂੰ ਬਣਦੀ ਦਿਖਾਈ ਹੈ, ਪੂਰੀ ਵੀਡੀਓ ਦੇਖਿਓ ਤੇ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕੱਲ੍ਹ ਨੂੰ ਆਪਾਂ ਤੁਹਾਨੂੰ ਇੱਕ ਨਵੀਂ ਚੀਜ਼ ਹੋਰ ਦਿਖਾਵਾਂਗੇ। ਜਦੋਂ ਬਾਹਰ ਲੈ ਕੇ ਆਉਂਗੇ ਤਾਂ ਤੁਹਾਨੂੰ ਗ੍ਰੀਨ ਟੀ ਦਾ ਇੱਦਾਂ ਦਾ ਕਲਰ ਦਿਖੂਗਾ ਕੱਪ 'ਚ ਪਾਉਂਗੇ ਤਾਂ। ਤੇ ਇਸ ਤੋਂ ਬਾਅਦ ਤੁਸੀਂ ਕਰ ਸਕਦੇ ਹੋ ਸਰਵ। Thank you.